ਫਗਵਾੜਾ ਨਜ਼ਦੀਕ ਪਿੰਡ ਟਾਂਡਾ ਨਰੂੜ ਵਿਖੇ ਬੀਤੀ ਰਾਤ ਸ਼ਰਾਰਤੀ ਅਨਸਰਾਂ ਵੱਲੋਂ ਬਿਜਲੀ ਦੇ ਟਰਾਂਸਫਾਰਮ ਦਾ ਸਵਿਚ ਕੱਟ ਕੇ ਤਾਲਾ ਲਗਾ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਜਿੱਥੇ ਪੰਜ ਘਰਾਂ ਦੀ ਬਿਜਲੀ ਗੁੱਲ ਹੋ ਗਈ, ਉੱਥੇ ਹੀ ਬਿਜਲੀ ਨਾ ਹੋਣ ਕਾਰਨ ਪਸ਼ੂਆਂ ਨੂੰ ਪਾਣੀ ਪਿਲਾਉਣ ਦੇ ਨਾਲ-ਨਾਲ ਘਰ ਦੇ ਕੰਮ ਕਰਨੇ ਵੀ ਮੁਸ਼ਕਲ ਹੋ ਗਏ।
ਮੈਂ ਜੀ ਸਰਪੰਚ ਟਾਂਡਾ ਭਗਾਣਾ ਬਲਵੀਰ ਕੁਮਾਰ ਆ।
ਜੀ।
ਇਹ ਟਾਂਡਾ ਨਰੂੜ ਦੇ ਵਿੱਚ ਇੱਕ ਟਰਾਂਸਫਾਰਮ ਪੈਂਦਾ ਹੈ, ਜਿਹਦੇ ਵਿੱਚ 4-5 ਮੀਟਰ ਲੱਗੇ ਹੋਏ ਆ।
ਜੀ।
ਤੇ ਜਦੋਂ ਤੜਕੇ ਉੱਠਿਆ ਇਹ ਤੇ ਉਦੋਂ ਬੱਤੀ ਹੈ ਨਹੀਂ ਸੀ, ਇਹਨਾਂ ਨੇ ਕਿਹਾ ਵੀ ਬੱਤੀ ਚਲ ਗਈ ਹੋਊਗੀ।
ਜੀ।
ਤੇ ਜਦ ਸਵੇਰੇ ਇਹਨਾਂ ਨੇ ਉੱਠ ਕੇ ਪਰਾਲੀ ਪਰੂਲੀ ਪਾਉਣ ਲੱਗੇ ਆ ਗੁੱਜਰ ਭਾਈਚਾਰਾ, ਇਹਨਾਂ ਨੇ ਦੇਖਿਆ ਟਰਾਂਸਫਾਰਮ ਨੂੰ ਜਿੰਦਾ ਲੱਗਾ ਹੋਇਆ ਸੀ।
ਜੀ।
ਹਾਂਜੀ।
ਤੇ ਕੋਈ ਪਤਾ ਲੱਗਾ ਜੀ ਜਿੰਦੇ ਲਾਉਣ ਦਾ ਕੋਈ ਕਾਰਨ, ਕਿਹਨੇ ਲਾਇਆ ਜੀ?
ਕੋਈ ਨਹੀਂ ਪਤਾ ਲੱਗਾ। ਅਸੀਂ ਬਿਜਲੀ ਮਹਿਕਮੇ ਨੂੰ ਫੋਨ ਕੀਤਾ ਵੀ ਸ਼ਾਇਦ ਕਿਸੇ ਵਜ੍ਹਾ ਕਾਰਨ ਉਹ ਲੱਗੇ ਹੋਣ।
ਜੀ।
ਤੇ ਉਹ ਆ ਗਏ ਆ, ਉਹ ਕਹਿੰਦੇ ਨੇ ਅਸੀਂ ਨਹੀਂ ਕੁਝ ਵੀ ਕੀਤਾ ਜੀ।
ਬਿਜਲੀ ਵਿਭਾਗ ਵੱਲੋਂ ਕਰਮਚਾਰੀ ਕੋਈ ਪਹੁੰਚਾ ਇੱਥੇ ਜੀ?
ਹਾਂਜੀ, ਹਾਂਜੀ, ਪਹੁੰਚੇ ਹੋਆ।
ਤੇ ਕੀ ਕਾਰਵਾਈ ਕੀਤੀ ਉਹਨਾਂ ਨੇ ਹੁਣ?
ਕਾਰਵਾਈ ਇਹ ਪੁੱਛ ਗਿੱਛ ਕਰਦੇ ਆ।
ਜੀ।
ਤੇ ਵੀ ਕਿਹਨੇ ਲਾਇਆ ਕਿਹਨੇ ਨਹੀਂ, ਕੋਈ ਪਤਾ ਨਹੀਂ ਚੱਲ ਰਿਹਾ ਜੀ।
ਤੇ ਹੁਣ ਇਹਨਾਂ ਦਾ ਪਾਣੀ ਦਾ, ਕੋਈ ਹੋਰ ਕੋਈ ਚੀਜ਼ਾਂ ਦਾ, ਪਸ਼ੂਆਂ ਨੂੰ ਪਿਲਾਉਣ ਦਾ, ਉਹ ਕਿੱਦਾਂ ਕਿੱਦਾਂ ਮੰਨ ਲਓ ਹੋ ਰਿਹਾ ਗੁਜ਼ਾਰਾ?
ਔਖਾ ਹੀ ਆ, ਦੇਖਦੇ ਆ ਜਨਾਬ, ਜਿੰਦਾ ਤੋੜਦੇ ਆ, ਸਾਰਿਆਂ ਨੂੰ ਪੁੱਛ ਗਿੱਛ ਕਰਕੇ ਜਿੰਦਾ ਤੋੜ ਕੇ ਮਹਿਕਮੇ ਦੀ ਲਾਉਣਗੇ, ਉਹ ਸੁੱਚ ਲਾ ਕੇ ਦੇਣਗੇ।
ਜੀ।
ਹਾਂਜੀ।
ਇਹ ਕਿੰਨੇ ਘਰਾਂ ਨੂੰ ਜਾਂਦੀ ਸਪਲਾਈ ਇੱਥੋਂ ਜੀ?
ਇਹ ਚਾਰ ਪੰਜ ਘਰਾਂ ਨੂੰ ਆ ਜੀ।
ਹਾਂਜੀ ਸਰ ਜੀ, ਕੀ ਨਾਮ ਜੀ ਤੇ ਕਿੱਥੇ ਕੰਮ ਕਰਦੇ ਹੋ ਤੁਸੀਂ?
ਹਾਂਜੀ, ਮੈਂ ਅਮਨ, CHB Pansta sub division ਕੰਮ ਕਰਦਾ, ਨਾਲ ਮਨਿੰਦਰ ਸਿੰਘ ਤੇ ਹਰਪ੍ਰੀਤ ਸਿੰਘ।
ਹਾਂਜੀ, ਕੀ ਮਾਮਲਾ ਆ ਜੀ, ਇੱਥੇ ਟਰਾਂਸਫਾਰਮਰ ਨੂੰ ਸੁੱਚ ਕੱਟ ਕੇ ਜਿੰਦਾ ਲਾ ਦਿੱਤਾ ਗਿਆ ਸੀਗਾ ਜੀ?
ਮੈਨੂੰ ਸਵੇਰੇ 8:15 ਵਜੇ ਦੇ ਕਰੀਬ ਸਰਪੰਚ ਸਾਹਿਬ ਦਾ ਫੋਨ ਆਇਆ, ਬਲਬੀਰ ਸਿੰਘ ਦਾ, ਟਾਂਡਾ ਭਗਾਣਾ ਤੋਂ।
ਜੀ।
ਉਹਨਾਂ ਨੇ ਦੱਸਿਆ ਵੀ ਸਿੰਗਲ ਫੇਜ਼ ਟਰਾਂਸਫਾਰਮ ਗੁੱਜਰਾਂ ਦੇ ਡੇਰੇ ਦੇ ਕੋਲ ਸੁੱਚ ਕੱਟ ਕੇ ਕਿਸੇ ਨੇ ਜਿੰਦਾ ਲਾ ਦਿੱਤਾ ਹੈ।
ਜੀ।
ਤੇ ਅਸੀਂ ਹੁਣ ਮੌਕੇ ਤੇ ਆ ਕੇ ਦੇਖਿਆ, ਜਿੰਦਾ ਲੱਗਾ ਹੋਇਆ ਸੀਗਾ।
ਜੀ।
ਇਹਦੇ ਬਾਰੇ ਅਸੀਂ ਅਫਸਰ ਸਾਹਿਬਾਨ ਨੂੰ ਦੱਸਿਆ ਤੇ ਆਪਣੇ ਸੁਰੇਸ਼ ਜੀ ਨੇ ਕਿਹਾ ਕਿ ਇਹ ਜਿੰਦਾ ਤੋੜ ਕੇ ਸੁੱਚ ਲਾ ਕੇ ਸਪਲਾਈ ਚਾਲੂ ਕਰ ਦਿੱਤੀ ਜਾਵੇ।
ਤੇ ਹੁਣ ਜਿੰਦਾ ਤੋੜ ਕੇ ਸਪਲਾਈ ਚਾਲੂ ਹੋ ਗਈ ਆ ਜੀ?
ਹਾਂਜੀ, ਜਿੰਦਾ ਤੋੜ ਕੇ ਸਪਲਾਈ ਚਾਲੂ ਕਰਤੀ ਹੈ ਜੀ।
ਤੇ ਕਿੰਨੇ ਘਰਾਂ ਦੀ ਸਪਲਾਈ ਬੰਦ ਸੀਗੀ ਜੀ?
ਪੰਜ ਘਰਾਂ ਦੀ ਸਪਲਾਈ ਬੰਦ ਸੀਗੀ ਜੀ।
ਤੇ ਇਦਾਂ ਇਹ ਟਰਾਂਸਫਾਰਮ ਦੇ ਥੱਲੇ ਇੱਕ ਪਰਾਲੀ ਦਾ ਕੁੰਨੂ ਲੱਗਾ ਆ, ਕੀ ਇਹ ਪਰਾਲੀ ਥੱਲੇ ਲਾ ਸਕਦੇ ਆ ਜੀ?
ਨਹੀਂ ਜੀ, ਇਹ ਲਾ ਨਹੀਂ ਸਕਦੇ। ਇਹਦੇ ਬਾਰੇ ਅਸੀਂ ਮਹਿਕਮੇ ਨੂੰ ਦੱਸ ਕੇ ਨੋਟਿਸ ਕੱਢਾਂਗੇ ਇਹਨਾਂ ਨੂੰ।
ਜੀ।
ਹਾਂ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ, ਜਿੱਦਾਂ ਮੰਨ ਲਓ ਕਿਸੇ ਨੇ ਅਣਪਛਾਤੇ ਨੇ ਜਾਂ ਸ਼ਰਾਰਤੀ ਅਨਸਰ ਨੇ ਜਿੰਦਾ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੇ ਜਿੱਦਾਂ ਲਾਗੇ ਡੇਰੇ ਆ, ਇਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ। ਜੇ ਕੋਈ ਮਹਿਕਮੇ ਦੀ ਕੋਈ ਕਿਸੇ ਵੀ ਚੀਜ਼ ਦਾ ਨੁਕਸਾਨ ਹੁੰਦਾ ਹੈ ਤੇ ਉਹਦਾ ਫਿਰ ਭਰਪਾਈ ਵੀ ਮਹਿਕਮਾ ਕਰਦਾ ਤਾਂ ਹੈ, ਪਰ ਨੁਕਸਾਨ ਜਿਹੜਾ ਹੁੰਦਾ ਇਹਨਾਂ ਨੂੰ ਡੇਰੇ ਵਾਲਿਆਂ ਨੂੰ ਆਪ ਖਿਆਲ ਰੱਖਣਾ ਚਾਹੀਦਾ ਹੈ।